ਮਾਲਵਿੰਦਰ ਸਿੰਘ ਕੰਗ ਜਿਹੜੇ ਚੋਣ ਜਲਸਾ ਹੋਇਆ,
ਹਾਂਜੀ, ਤੁਸੀਂ ਇਕੱਠ ਦੇਖ ਕੇ ਤਾਂ ਸੋਚਦੇ ਹੋਵੋਗੇ ਸਾਡਾ ਬੜਾ ਉਤਸ਼ਾਹ ਹੈ। ਜਿਵੇਂ ਅਸੀਂ ਐਮਐਲਏ ਸਾਹਿਬ ਨੂੰ ਇਸ ਟਾਈਮ ਇੱਥੇ ਹੀ ਆਗਾਜ਼ ਹੋਇਆ ਸੀ ਨਾ, ਜਦੋਂ ਸੀਐਮ ਸਾਹਿਬ ਆਏ ਤੇ ਜਿੱਤ ਦਾ ਨਿਸ਼ਾਨ ਇੱਥੇ ਤੋਂ ਪਤਾ ਲੱਗ ਗਿਆ ਸੀ। ਹੁਣ ਵੀ ਸਾਨੂੰ ਪਤਾ ਲੱਗ ਰਿਹਾ ਵੀ ਐਮਐਲਏ ਸਾਹਿਬ, ਸੌਰੀ, ਮਲਵਿੰਦਰ ਕੰਗ ਜੀ ਇੱਥੇ ਐਮਪੀ ਬਣ ਕੇ ਜਾਣਗੇ, ਕਿਉਂਕਿ ਇੱਥੇ ਦੀ ਇੱਕ ਤਾਂ ਇਹ ਗੁਰੂਆਂ ਦੀ ਧਰਤੀ ਹੈ, ਜਿਹੜਾ ਵੀ ਇੱਥੇ ਤੇ ਜਿੱਤਦਾ ਹਮੇਸ਼ਾ ਉਹਦੀ ਜਿੱਤ ਹੁੰਦੀ ਹੈ। ਤੇ ਸਾਨੂੰ ਪੱਕਾ ਵਿਸ਼ਵਾਸ ਹੈ ਕਿ ਮਲਵਿੰਦਰ ਸਿੰਘ ਕੰਗ ਐਮਪੀ ਬਣ ਕੇ ਰੋਪੜ ਜ਼ਿਲ੍ਹੇ ਚੋਂ ਕੇ ਸਾਰੇ ਉਹਦੇ ਚੋਂ ਜਿੱਤ ਕੇ ਜਾਣਗੇ ਜੀ।
ਕੀ ਲੱਗਦਾ ਤੁਸੀਂ ਵੀ ਮਹਿਲਾ ਹੋ ਤੇ ਔਰਤਾਂ ਕਿਸ ਤਰ੍ਹਾਂ ਦੇਖਦੀਆਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ?
ਬਹੁਤ ਵਧੀਆ ਜੀ। ਇੱਕ ਤਾਂ ਦੇਖੋ, ਸਭ ਤੋਂ ਪਹਿਲਾਂ ਔਰਤਾਂ ਨੂੰ ਪਤਾ ਵੀ ਬਿਜਲੀ ਦੇ ਬਿੱਲ ਮਾਫ ਹੋ ਚੁੱਕੇ, ਇੱਕ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਬਹੁਤ ਘੱਟ ਗਿਆ ਜਿਹੜਾ ਸਰਕਾਰੀ ਸਕੂਲਾਂ 'ਚ ਵਧੀਆ ਹੋ ਗਿਆ। ਦੂਸਰਾ, ਸਰਕਾਰੀ ਹਸਪਤਾਲਾਂ ਵਿੱਚ ਖਰਚਾ ਫ੍ਰੀ ਹੋ ਗਿਆ ਹੈ, ਬੱਸਾਂ ਦਾ ਕਿਰਾਇਆ ਫ੍ਰੀ ਹੈ। ਔਰਤਾਂ ਦਾ ਘੱਟੋ ਘੱਟ 10,000 ਰੁਪਏ ਮਹੀਨੇ ਦਾ ਬਚਦਾ ਹੈ। ਇਸ ਕਰਕੇ ਔਰਤਾਂ ਤਾਂ ਬਹੁਤ ਖੁਸ਼ ਹੈ ਤੇ ਪੰਜਾਬ ਸਰਕਾਰ ਦੇ 2 ਸਾਲ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕ ਆਪ ਆ ਕੇ ਆਮ ਆਦਮੀ ਪਾਰਟੀ ਵਿੱਚ ਜੁਆਇਨਿੰਗ ਕਰ ਰਹੇ ਨੇ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 1000 ਰੁਪਏ ਉਹ ਵੀ ਮਿਲ ਸਕਦਾ ਔਰਤਾਂ ਨੂੰ?
ਹਾਂਜੀ, ਮਾਨ ਸਾਹਿਬ ਨੇ ਪਰਸੋਂ ਹੀ ਜਲੰਧਰ ਕਿਹਾ ਸੀਗਾ ਕਿ ਜਿਹੜਾ ਇੱਕ ਮੇਰੀ ਗਾਰੰਟੀ ਰਹਿੰਦੀ ਹੈ ਬੀਬੀਆਂ ਦੀ, ਉਹ ਮੈਂ ਜਲਦ ਹੀ ਪੂਰੀ ਕਰੂੰਗਾ। ਇਸ ਕਰਕੇ ਸਾਰੀਆਂ ਬੀਬੀਆਂ ਨੂੰ ਤੇ ਭੈਣਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਸੀਐਮ ਸਾਹਿਬ ਨੇ ਇੰਨੀਆਂ ਗਾਰੰਟੀਆਂ ਪੂਰੀਆਂ ਕੀਤੀਆਂ, ਉੱਥੇ ਇਹ ਵੀ ਗਾਰੰਟੀ ਪੂਰੀ ਕੀਤੀ ਜਾਊਗੀ। ਤੁਸੀਂ ਵੱਧ ਤੋਂ ਵੱਧ ਸਾਡੇ ਐਮਪੀਆਂ ਨੂੰ ਜਿਤਾ ਕੇ ਆਪਣਾ ਸੈਂਟਰ ਵਿੱਚ ਭੇਜੋ, ਤਾਂ ਜੋ ਸਾਡੇ ਜਿਹੜੇ ਪੰਜਾਬ ਨਾਲ ਧੱਕਾ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ।
ਦੇਖੋ, ਹੁਣ ਤੁਸੀਂ ਦੇਖਿਓ ਕਿ ਸਾਰੇ ਸ਼ਹਿਰ 'ਚ ਪੰਜਾਬ ਵਿਆਹ ਵਰਗਾ ਮਾਹੌਲ ਹੋਇਆ ਹੋਇਆ। ਕੋਈ ਵੀ ਸ਼ੱਕ ਨਹੀਂ ਹੈਗਾ ਵੀ ਇੰਡੀਆ ਦੀ ਸਰਕਾਰ ਬਣ ਜਾ ਰਹੀ ਹੈ। ਇਸ ਵਾਰੀ ਮੋਦੀ ਦਾ ਹਲਕਾ ਟੁੱਟਣ ਨਹੀਂ ਟੁੱਟਣਾ। ਉਹਦੇ ਵਿੱਚ ਜਿਹੜੀ ਔਰੰਗਜ਼ੇਬ ਦੀ ਰੂਹ ਆਈ ਹੋਈ ਹੈ ਮੋਦੀ ਦੇ ਵਿੱਚ, ਉਹ ਅਸੀਂ ਫੜ ਕੇ ਲੋਕਾਂ ਨੇ ਕੱਢਣੀ ਕੱਢਣੀ। ਇਸ ਵਾਰੀ ਲੱਖ ਜ਼ੋਰ ਲਾ ਲਵੇ, ਜੋ ਮਰਜ਼ੀ ਕਹਿ ਲਵੇ, ਜਿਹੜਾ ਮਰਜ਼ੀ ਮੁੱਦਾ ਉਛਾਲ ਲਵੇ, ਜਿੱਦਾਂ ਮਰਜ਼ੀ ਆ ਜਾਵੇ, ਇਸ ਵਾਰੀ ਮੋਦੀ ਨੇ ਗਿਰ ਜਾਣਾ। ਸਾਨੂੰ ਪੂਰੀ ਉਮੀਦ ਹੈ ਸਾਡੀ ਸੀਟ ਤੋਂ ਇੱਥੋਂ ਮਾਲਵਿੰਦਰ ਕੰਗ ਭਾਜੀ ਔਰ ਬਹੁਤ ਵੋਟਾਂ ਲੈ ਕੇ ਜਿੱਤਣਗੇ, ਤੁਸੀਂ ਦੇਖਿਓ।
ਜਿਹੜੇ ਦਿੱਲੀ ਵਿੱਚ ਕਹਿੰਦੀ ਹੈ ਵੀ ਅਗਲੀ ਵਾਰ 400 ਪਾਰ।
ਚਲੋ, ਅਗਲੀ ਵਾਰ 400 ਪਾਰ ਦਾ ਨਾਰਾ ਇੱਕ ਹੈਗਾ ਉਹਨਾਂ ਦਾ। ਉਹ ਤੋਂ 15-15 ਲੱਖ ਵੀ ਉਹਨਾਂ ਦੇ ਲੋਕਾਂ ਦੇ ਖਾਤੇ ਪਾਏ ਸੀ ਉਹਨਾਂ ਨੇ ਪਹਿਲਾਂ, ਉਹ ਵੀ ਨਾਰਾ ਸੀ ਉਹਨਾਂ ਦਾ। ਇਹ ਜੁਮਲੇਬਾਜ਼ ਬੰਦੇ ਆ, ਜੁਮਲੇ ਦੀ ਪਾਰਟੀ ਹੈ ਇਹ। ਕੁਛ ਨਹੀਂ ਕੀਤਾ ਇਹਨਾਂ ਨੇ ਕੋਈ। ਮੇਰੀ ਗੱਲ ਸੁਣੋ, ਨੌਕਰੀ ਦੇ ਬਹਿਸ ਨਹੀਂ ਕਰਦੇ ਇਹ, ਰੋਜ਼ਗਾਰ ਤੇ ਬਹਿਸ ਨਹੀਂ ਕਰਦੇ ਇਹ, ਆਮ ਗਰੀਬਾਂ ਤੇ ਬਹਿਸ ਨਹੀਂ ਕਰਦੇ। ਇਹਨਾਂ ਨੂੰ ਇੱਕੋ ਇੱਕੋ ਤੇ ਇੱਕੋ ਪਤਾ ਚਾਹੀਦਾ ਵੀ ਧੜਮ ਆਪਸ ਵਿੱਚ ਲੜਾਉਣੇ ਕਿਵੇਂ ਆ।
ਉਹ ਕਹਿੰਦੇ ਆ ਆਮ ਆਦਮੀ ਪਾਰਟੀ ਤਾਂ ਕਰਪਟ ਪਾਰਟੀ ਹੈ, ਪਹਿਲੇ ਹੀ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈਗੀ ਹੈ।
ਦੇਖੋ, ਇਸ ਤੋਂ ਬਾਅਦ ਕੀ ਹੋ ਜਾਊਗਾ ਜੇ ਜਿਹੜੇ ਉਹ ਇੱਕ ਹਿੰਦੁਸਤਾਨ ਦਾ ਇੱਕ ਹੀਰੋ ਬਣਿਆ ਬੰਦਾ, ਤੁਸੀਂ ਦੇਖੋ ਜੇਲ੍ਹ ਤੋਂ ਤਕੜਾ ਹੋ ਕੇ ਬਾਹਰ ਨਿਕਲੂਗਾ ਬੰਦਾ ਸਾਡਾ। ਉਹ ਨਜਾਇਜ਼ ਉਹਨਾਂ ਨੇ ਅੰਦਰ ਕੀਤਾ ਹੋਇਆ, ਉਹ ਕੋਈ ਬੰਦੇ ਕਸੂਰ ਨਹੀਂ ਹੈਗਾ। ਅਸੀਂ ਉਹਨੂੰ ਜਾਣਦੇ ਆ, ਅਸੀਂ 2012 ਦੇ ਲੱਗੇ ਹੋਏ ਨਾਲ ਇਹਨਾਂ ਦੇ। ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਐਡੀ ਗੱਲ ਨਹੀਂ ਹੈਗੀ।
ਉਹ ਕਹਿੰਦੇ ਆ ਜੇ ਜੇਲ੍ਹ 'ਚ ਵੀ ਹੈਗੇ ਤੇ ਅਸਤੀਫਾ ਦੇਣ ਨੂੰ ਤਿਆਰ ਨਹੀਂ ਹੈਗੇ ਤੇ ਆਰਓ ਨੂੰ ਸਿੱਟ
ਤੁਸੀਂ ਇੱਕ ਹੋਰ ਦੇਖ ਲਿਓ ਕਿ ਦਿੱਲੀ ਸੱਤ ਦੇ ਸੱਤ ਸੀਟਾਂ ਜਿੱਤਣੀ ਹੈ, ਜੋ ਮਰਜ਼ੀ ਕਹੀ ਜਾਣ, ਇਹ ਸੱਤ ਦੇ ਸੱਤ ਸੀਟਾਂ ਜਿੱਤਾਂਗੇ।